ਸਤਨਾਮ ਸ੍ਰੀ ਵਾਹਿਗੁਰੂ ਬੋਲ, ਸਤਨਾਮ ਸ੍ਰੀ ਵਾਹਿਗੁਰੂ।
ਪੰਜਵੀਂ ਵਾਰ।
ਪੰਜਵੀਂ ਵਾਰੀ।
ਹਾਂ, ਤੇ ਉਹ ਆਪਣੇ ਖੁਰਕ ਸੀ ਸਿੰਘਣੀ ਦੇ, ਉਹ ਸਹੀ ਹੋ ਗਏ।
ਸਤਨਾਮ ਸ੍ਰੀ ਵਾਹਿਗੁਰੂ ਬੋਲ, ਸਤਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ।
ਮਿਲਿਆ ਪੰਛੀ ਨਹਾ ਕੇ ਗਏ ਮਰੀਜ਼, ਸਹੀ ਹੋ ਗਿਆ। ਹਾਂ, ਇੱਕ ਸੇਠ ਨਹਾ ਕੇ ਗਿਆ ਸਾਡੇ ਦੁਕਾਨ ਵਾਲਾ, ਉਹ ਵੀ ਸਹੀ ਹੋ ਗਿਆ।
ਸਤਨਾਮ ਸ੍ਰੀ ਵਾਹਿਗੁਰੂ ਬੋਲ, ਸਤਨਾਮ ਸ੍ਰੀ ਵਾਹਿਗੁਰੂ ਬੋਲ, ਸਤਨਾਮ ਸ੍ਰੀ ਵਾਹਿਗੁਰੂ।
ਸਹੀ ਹੈ ਬਾਬਾ ਜੀ?
ਹਾਂ, ਪਹਿਲਾਂ ਦਵਾਈਆਂ ਬਹੁਤ ਖਾਧੀਆਂ ਜੀ।
ਅਸਰ ਨਹੀਂ ਹੋਇਆ?
ਪਹਿਲਾਂ ਟੈਸਟ ਵੀ ਬਹੁਤ ਕਰਾਏ ਜੀ, ਛੱਡੇ ਨਹੀਂ ਕੋਈ, ਆਰਾਮ ਨਹੀਂ ਆਇਆ ਜੀ। ਇੱਥੇ ਸਹੀ ਹੈ ਜੀ।
ਮਤਲਬ ਇਸ਼ਨਾਨ ਕਰਨ ਤੋਂ ਬਾਅਦ ਪੰਜ ਵਾਰੀ ਫਰਕ ਪੈ ਗਿਆ ਹਨਾ?
ਹਾਂਜੀ ਹਾਂ, ਪੂਰਾ ਪੂਰਾ ਸਹੀ ਹੋ ਗਏ ਜੀ। ਧੰਨਵਾਦ ਬਾਈ, ਜਕਾਰੇ ਲਾਵੇ, ਨਿਹਾਲ ਹੋ ਜਾਵੇ, ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਪਹਿਲੀ ਵਾਰ ਆਏ ਹੋ?
ਪਹਿਲੀ ਵਾਰ ਆਏ ਜੀ, ਆ ਬੱਚੇ ਨੂੰ ਲੈ ਕੇ ਆਏ ਆ। ਇਹਦੇ ਕਹਿੰਦਾ ਨਾਲਾਂ ਤੇ ਸੋਜ ਆ, ਕੋਈ ਤਾਂ ਹਰਨੀ ਕਹਿੰਦਾ, ਕੋਈ ਕੁਛ ਕਹਿੰਦਾ, ਤੇ ਮੈਂ ਨੇਚਾ ਨਾ ਆਈ ਵੀ ਬਾਬਾ ਤੇਰੇ ਦਰ ਤੋਂ ਰਮਾਨ ਆ ਜੀ, ਤੇਰੇ ਦਰ ਤੋਂ ਰਮਾਨ ਆ ਜੇ, ਤੇ ਮੈਂ ਤਾਂ ਸਾਰੇ ਦੱਸ ਪਾਵਾਂ ਤੇ ਤੇਰੀ ਸਾਰੀ ਉਮਰ ਸਲਾਹਤ ਕਰਾਂ ਵੀ ਮੇਰੇ ਬੱਚੇ ਨੂੰ ਰਮਾਨ ਆ ਜੇ।
ਪੰਜ ਵਾਰ ਆਉਂਗੇ ਫਿਰ ਹਜੇ?
ਪੰਜ ਵਾਰ ਆਵਾਂਗੇ।
ਤੁਹਾਨੂੰ ਕੋਈ ਰੋਗ ਸੀਗਾ ਜੀ?
ਹਾਂਜੀ ਜੀ, ਗੋਡਾ ਦੁਖਦਾ ਸੀਗਾ ਜੀ, ਤੇ ਉਹਦੇ ਤੋਂ ਮੈਂ ਆਈ ਸੀਗੀ। ਪੰਜ ਐਤਵਾਰ ਜਦੋਂ ਹੋ ਗਏ, ਛੇਵੇਂ ਵਾਰ ਮੇਰਾ ਜਮਾਂ ਗੋਡੇ ਨੂੰ ਆਰਾਮ ਆ ਗਿਆ ਜੀ।
ਇੱਧਰ ਨੂੰ ਮੂੰਹ ਹੀ ਨਹੀਂ ਹੋਇਆ। ਤੂੰ ਦੱਸਦੇ ਰਹੇ ਵੀ ਉੱਥੇ ਜਾ ਕੇ ਨਹਾ ਲਓ, ਪੰਜ ਨਹਾਉਣ ਵੀ ਉੱਥੇ ਖੁਰ ਖੜਦੀ ਆ।
ਮਤਲਬ ਇੱਥੇ ਆ ਕੇ ਤੁਹਾਨੂੰ ਨਹਾਉਣ ਦੇ ਨਾਲ ਜਿਹੜਾ ਫਰਕ ਪੈ ਗਿਆ, ਚਮੜੀ ਦਾ ਜਿਹੜਾ ਰੋਗ ਸੀਗਾ ਤੁਹਾਡਾ ਠੀਕ ਹੋ ਗਿਆ?
ਹਾਂ ਹਾਂ, ਫਰਕ ਪੈਗਾ। ਅਵੇ ਐਂ ਦਾਗ ਪੈ ਗਏ ਤੇ ਹੁਣ
ਬਿਲਕੁਲ ਠੀਕ ਹੋ ਗਏ ਹੁਣ ਤੁਸੀਂ?
ਹਾਂ ਹਾਂ, ਬਸ ਅੱਜ ਪੰਜਵਾਂ ਨਹਾਉਣਾ ਤੇ ਅੱਜ ਮੈਂ ਬੁੱਕ ਨੂਨ ਚੜਾ ਦੇਣਾ, ਸੁੱਖ ਲਾ।
ਜਿਹੜਾ ਕੋਈ ਮਨ ਦੇ ਭਾਵਨਾ ਨਾਲ ਆਉਂਦਾ, ਉਹਦੇ ਦੁੱਖ ਜ਼ਰੂਰ ਕੱਟੇ ਜਾਂਦੇ ਆ। ਚਾਰ ਪੰਜ ਵੇਰਾਂ ਘਰੇ ਇਸ਼ਨਾਨ ਕਰ ਲਓ ਤੇ ਇੱਕ ਵੇਰਾਂ ਇੱਥੇ ਕਰ ਜਾਓ ਤੇ ਫੇਰ ਆਣ ਕੇ ਸੁੱਖ ਲਾ ਜਾਓ, ਜਲ ਲੈ ਜਾਓ।
ਜਦੋਂ ਕੋਈ ਜਿਹੜਾ ਕੋਈ ਰੋਗ ਆ, ਜਦੋਂ ਕੋਈ ਆਰਾਮ ਆ ਜਾਂਦਾ, ਉਦੋਂ ਝਾੜੂ ਤੇ ਨੂਣ ਚੜਾ ਕੇ ਜਾਂਦੇ।
ਤੇ ਚਮੜੀ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਰੋਗ ਹੋਵੇ, ਸਰੀਰ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਰੋਗ ਹੋਵੇ, ਜਿਵੇਂ ਕੈਂਸਰ ਲਾ ਲਓ ਜਾਂ ਕੋਈ ਵੀ ਗੁੰਮੀ ਕਿਸੇ ਵੀ ਤਰ੍ਹਾਂ ਜਾਂ ਰਸੌਲੀ, ਸੰਗਤਾਂ ਆਉਂਦੀਆਂ, ਉਹ ਆ ਕੇ ਇੱਥੇ ਦੱਸਦੀਆਂ ਸਾਨੂੰ ਵੀ ਸਾਡੇ ਬਿਲਕੁਲ ਹੀ ਠੀਕ ਹੈ, ਸ਼ੁਕਰਾਨੇ ਦੀ ਸਾਡੀ ਅਰਦਾਸ ਕਰੋ ਜੀ। ਕਿਸੇ ਵੀ ਤਰ੍ਹਾਂ ਸੁੱਖ ਸੁੱਖ ਸਕਦੇ ਹਾਂ, ਪਰ ਸੁੱਖ ਮਨੋਂ ਜੁੜ ਕੇ ਸਿੱਖੋ ਜੀ।
ਹੋਰ ਜਿਹੜਾ ਰੋਗ ਇੱਥੇ ਕ- ਦੇਖਿਆ ਵੀ ਇੱਥੇ ਠੀਕ ਹੋਇਆ ਸੰਗਤ ਨੂੰ?
ਸਭ ਤੋਂ ਪਹਿਲਾਂ ਮੈਂ ਆਪਦੀ ਉਦਾਹਰਨ ਦਿੰਦਾ ਕਿ ਮੇਰਾ ਬੱਚਾ ਇੰਨਾ ਢਿੱਲਾ ਹੋ ਗਿਆ ਸੀਗਾ, ਸਰੀਰ ਬਿਲਕੁਲ ਡੈੱਡ ਹੋ ਗਿਆ ਸੀ, ਉਹ ਡੀਐਮਸੀ ਰਿਹਾ ਪੰਦਰਾਂ ਦਿਨ। ਉਸ ਤੋਂ ਬਾਅਦ ਉਹਦਾ ਸਰੀਰ ਹੌਲੀ ਹੌਲੀ ਬੱਚੇ ਤਰ੍ਹਾਂ ਚੱਲਿਆ। ਡੇਢ ਸਾਲ ਵਿੱਚ ਉਹ ਆਪਦੀ ਲੱਤ ਬਾਂਹ ਆਪ ਨਹੀਂ ਹਿਲਾ ਸਕਦੇ। ਅਸੀਂ ਉਹਨੂੰ ਚੱਕਦੇ ਸੀ, ਪਾਥਾ ਵੀ ਦਵਾਉਂਦੇ ਸੀ, ਉਹਨੂੰ ਫੜ ਕੇ ਅਸੀਂ ਲੱਤਾਂ ਤੋਂ ਤੋਰਦੇ ਸਨ। ਇਸ ਵਕਤ ਬਿਲਕੁਲ ਮੇਰਾ ਬੱਚਾ ਠੀਕ ਆ, ਮੇਰੇ ਨੌ ਪੁੱਤ ਕੈਨੇਡਾ ਬੈਠੇ, ਇਹਦੇ ਉੱਪਰ ਉਦਾਹਰਨ ਹੈ ਹੀ ਨਹੀਂ ਸਕਦੀ।
ਤੇ ਕੈਂਸਰ ਵੀ ਤੁਸੀਂ ਕਹਿੰਦੇ ਠੀਕ ਹੁੰਦਾ ਜੀ?
ਹਾਂਜੀ, ਕੈਂਸਰ ਲਾ ਲਓ, ਪਿੱਛੇ ਜੇ ਮਾਈ ਆਈ ਆ, ਉਹਨੇ ਦੱਸਿਆ ਵੀ ਮੇਰੇ ਕੈਂਸਰ ਦੀਆਂ ਰਿਪੋਰਟਾਂ ਕਰਾਈਆਂ ਸੀਗੀਆਂ, ਉਦੋਂ ਮੁੜ ਕੇ ਪੰਜ ਇਸ਼ਨਾਨ ਕੀਤੇ, ਉਹ ਵੀ ਅਲੋਪ ਹੋ ਗਿਆ ਜੀ। ਇੱਕ ਮਾਤਾ ਆਈ ਆ, ਉਹ ਕਹਿੰਦੇ ਮੇਰੇ ਗੁੰਮੀਆਂ ਸਨ, ਤੇ ਉਹ ਵੀ ਉਦੋਂ ਮੁੜ ਕੇ ਜਦੋਂ ਇੱਥੇ ਇਸ਼ਨਾਨ ਪੰਜ ਕੀਤੇ ਆ ਜੀ, ਉਦੋਂ ਮੁੜ ਕੇ ਉਹ ਵੀ ਖਤਮ ਹੋ ਗਏ ਜੀ।
ਮੇਨ ਜਿਹੜਾ ਵਾ ਇੱਥੇ ਜਿਹੜਾ ਚਮੜੀ ਦਾ ਰੋਗ ਠੀਕ ਹੁੰਦਾ ਹਨਾ,
ਮੇਨ ਰੋਗ ਹੈ ਚਮੜੀ ਦਾ। ਚਮੜੀ ਦਾ ਕਿਸੇ ਤਰ੍ਹਾਂ ਮੋਹ ਕੇ ਲਾ ਲਓ ਜਾਂ ਖਾਰਸ ਲਾ ਲਓ, ਕਿਸੇ ਤਰ੍ਹਾਂ ਦਾ ਉਹ ਪੂਰਾ ਹੁੰਦਾ ਜੀ।
ਪੰਜ ਇਸ਼ਨਾਨ ਕਰਨ ਤੋਂ ਬਾਅਦ ਠੀਕ। ਸਤਿ ਸ਼੍ਰੀ ਅਕਾਲ ਦੋਸਤੋ, chakvigallbaat ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਮੋਗੇ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਪਿੰਡ ਲੰਡੇਕੇ ਦੇ ਵਿੱਚ ਗੁਰਦੁਆਰਾ ਸਾਧੂਆਣਾ ਸਾਹਿਬ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਚਮੜੀ ਦੇ ਰੋਗਾਂ ਦਾ ਪੰਜ ਵਾਰ ਇਸ਼ਨਾਨ ਕਰਨ ਤੋਂ ਬਾਅਦ ਜਿਹੜੇ ਆ ਖਤਮ ਹੋ ਜਾਂਦੇ ਆ ਰੋਗ, ਠੀਕ ਹੋ ਜਾਂਦੇ ਨੇ। ਤੇ ਇੱਥੇ ਸੰਗਤਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਇੱਥੇ ਜਿਹੜੇ ਲੋਕ ਪਹੁੰਚੇ ਹੋਏ ਆ ਉਹਨਾਂ ਨਾਲ ਗੱਲਬਾਤ ਕਰਾਂਗੇ, ਬਾਬਾ ਜੀ ਨਾਲ ਗੱਲਬਾਤ ਕਰਾਂਗੇ ਇੱਥੋਂ ਦੇ ਮੋਹਤਬਰ ਜਿਹੜੇ ਨੇ, ਤਾਂ ਕਿ ਇਹਨਾਂ ਦਾ ਜਿਹੜਾ ਇਤਿਹਾਸ ਹੈ ਪਿੰਡ ਦਾ ਜਾਂ ਇਸ ਗੁਰਦੁਆਰੇ ਦਾ ਉਹ ਪਤਾ ਲੱਗ ਸਕੇ ਹਨਾ, ਵੀ ਇਹਦੇ ਵਿੱਚ ਕੀ ਖਾਸ ਹੈ, ਮਤਲਬ ਚਮੜੀ ਦਾ ਰੋਗ ਇੱਥੇ ਕਦੋਂ ਤੋਂ ਠੀਕ ਹੁੰਦਾ ਆ ਰਿਹਾ, ਕੀ ਇਤਿਹਾਸ ਹੈ, ਪੂਰੀ ਗੱਲਬਾਤ ਕਰਾਂਗੇ ਪੂਰੀ ਡਿਟੇਲ ਦੇ ਵਿੱਚ। ਤੇ ਮਿਲਦੇ ਹਾਂ, ਬਾਕੀ ਗੱਲਬਾਤ ਕਰਦੇ ਹਾਂ, ਜੁੜੇ ਰਹੋ chakvi gallbaat channel ਦੇ ਨਾਲ। ਦੋਸਤੋ, chakvi gallbaat ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੁਰਦੁਆਰਾ ਸਾਧੂਆਣਾ ਸਾਹਿਬ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਚਮੜੀ ਰੋਗ ਦਾ ਜਿੱਥੇ ਕਹਿੰਦੇ ਇਸ਼ਨਾਨ ਪੰਜ ਵਾਰ ਇਸ਼ਨਾਨ ਕਰਨ ਦੇ ਨਾਲ ਜਿਹੜੇ ਆ ਰੋਗ ਠੀਕ ਹੁੰਦੇ ਆ। ਸੋ ਆਪਾਂ ਗੱਲਬਾਤ ਵੀ ਕਰਾਂਗੇ ਇੱਥੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਇੱਥੇ ਜਿਹੜੇ ਆ ਰੋਗ ਕਹਿੰਦੇ ਵੀ ਠੀਕ ਹੁੰਦੇ ਆ ਹਨਾ ਪੰਜ ਵਾਰ ਇਸ਼ਨਾਨ ਕਰਨ ਦੇ ਨਾਲ, ਚਮੜੀ ਰੋਗ ਹੀ ਠੀਕ ਹੁੰਦੇ ਆ ਜਾਂ ਹੋਰ ਵੀ ਰੋਗ ਜਿਹੜੇ ਆ ਠੀਕ ਹੁੰਦੇ ਆ?
ਬਾਬਾ ਜੀ ਹੋਰ ਵੀ ਰੋਗ ਆ, ਜਿਹੜਾ ਵੀ ਰੋਗ ਕੋਈ ਸੁੱਖ ਲੈਂਦਾ, ਜਿਹੜਾ ਵੀ ਕਿਸੇ ਨੂੰ ਰੋਗ ਆ ਕੋਈ, ਉਹੀ ਠੀਕ ਹੋ ਜਾਂਦਾ।
ਹਾਂਜੀ ਬਾਪੂ ਜੀ, ਤੁਸੀਂ ਝਾੜੂ ਲੈ ਕੇ ਆਏ ਹੋ ਤੇ ਆਹ ਹਨਾ ਹੋਰ ਸਮਾਨ ਲਈ ਫਿਰਦੇ ਹੋ, ਇੱਥੇ ਚੜਾਉਣ ਦੇ ਨਾਲ ਵੀ ਉਹ ਚੀਜ਼ ਜਿਹੜਾ ਮਤਲਬ ਇਹਦਾ ਇਹਦੀ ਕੀ ਮਾਨਤਾ ਵਾ?
ਇਹ ਮਾਨਤਾ ਬਾਬਾ ਜੀ, ਜਦੋਂ ਕੋਈ ਜਿਹੜਾ ਕੋਈ ਰੋਗ ਆ, ਜਦੋਂ ਕੋਈ ਆਰਾਮ ਆ ਜਾਂਦਾ, ਉਦੋਂ ਝਾੜੂ ਤੇ ਨੂਣ ਚੜਾ ਕੇ ਜਾਂਦੇ ਇੱਥੇ, ਆਰਾਮ ਆ ਜਾਂਦਾ।
ਹਾਂਜੀ। ਅੱਛਾ, ਜਿਹੜੇ ਬੰਦੇ ਨੂੰ ਆਰਾਮ ਆ ਜਾਂਦਾ ਹੈ, ਅੱਛਾ ਉਹਨੂੰ ਝਾੜੂ, ਮਤਲਬ ਤੁਹਾਨੂੰ ਕੋਈ ਰੋਗ ਸੀਗਾ?
ਮੇਰੇ ਘਰਾਂ ਵਾਲੇ ਨੂੰ ਰੋਗ ਸੀਗਾ ਜੀ, ਉਹਨੂੰ ਦੰਦਾਂ ਦਾ ਰੋਗ ਸੀਗਾ।
ਅੱਛਾ ਜੀ,
ਮੈਂ ਆਇਆ ਸੀ ਉਦੋਂ ਪਹਿਲੀ ਵਾਰੀ ਉਹਨੂੰ ਲੈ ਕੇ, ਤੇ ਉਹ ਰੋਗ ਤਾਂ ਮੈਨੂੰ ਵੀ ਸੀਗਾ।
ਅੱਛਾ ਜੀ, ਅੱਛਾ ਜੀ।
ਮੈਂ ਉਹਨੂੰ ਕਹਿੰਦਾ ਤੈਨੂੰ ਜਿੱਥੇ ਕੋਈ ਕਹਿ ਦਿੰਦਾ ਉਧਰ ਨੂੰ ਤੁਰ ਪੈਂਦੀ ਹੈ।
ਹੂੰ।
ਤੇ ਉਹਨੂੰ ਜਦੋਂ ਆਰਾਮ ਆ ਗਿਆ, ਹੁਣ ਮੈਂ ਆਪ ਨਾਲ ਆਇਆ ਚੱਲ ਕੇ।
ਰੋਗ ਕਾਹਦਾ ਸੀਗਾ ਜੀ?
ਉਹਨੂੰ ਰੋਗ ਦੰਦਾਂ ਦਾ ਸੀ ਜੀ।
ਅੱਛਾ ਜੀ,
ਹੁਣ ਮੇਰਾ ਲੱਕ ਦਾ ਵੀ ਰੋਗ ਆ, ਗੋਡਿਆਂ ਦਾ ਵੀ ਰੋਗ ਆ ਮੈਨੂੰ, ਮੈਂ ਤਾਂ ਨਾਲ ਆਇਆ ਜੀ।
ਅੱਛਾ ਜੀ। ਅੱਛਾ ਅੱਛਾ ਅੱਛਾ।
ਹਾਂ
ਮਤਲਬ ਹੁਣ ਤੁਸੀਂ ਜਮਾ ਤੰਦਰੁਸਤ ਹੋ, ਘਰ ਦੇ ਠੀਕ ਨੇ?
ਹਾਂ ਜੀ, ਹਾਂ, ਨੇ ਜਮਾਂ ਤੰਦਰੁਸਤ ਆ ਜੀ ਹੁਣ।
ਅੱਛਾ ਅੱਛਾ ਅੱਛਾ। ਸਤਿ ਸ਼੍ਰੀ ਅਕਾਲ ਜੀ।
ਹਾਂ,
ਤੋ ਠੀਕ ਹੋ ਜੀ ਹੁਣ ਤੁਸੀਂ?
ਹਾਂ ਹਾਂ ਵਧੀਆ, ਮੈਂ ਡੇਢ ਸਾਲ ਹੋਰ ਤੋਂ ਬਾਅਦ ਆਈ ਆ, ਅੱਜ ਸੁੱਖ ਲਾਹੁਣ ਆਈ ਆ ਆਪਦੀ।
ਅੱਛਾ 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 ਅੱਛਾ।
ਹਾਂਜੀ, ਬੜੀ ਖੁਸ਼ੀ ਆ ਵੀ ਸੰਗਤ ਨੂੰ ਐਵੇਂ ਹੀ ਮਹਾਰਾਜ ਕਿਰਪਾ ਕਰਨ, ਸਭ ਦੇ ਰੋਗ ਕਸ਼ਟ ਕੱਟੇ ਜਾਣ।
ਹਾਂਜੀ ਹਾਂਜੀ ਬਿਲਕੁਲ।
ਹਾਂ, ਤੇ ਬੜੇ ਜਿਹੜਾ ਕੋਈ ਮਨ ਦੇ ਭਾਵਨਾ ਨਾਲ ਆਉਂਦਾ, ਉਹਦੇ ਦੁੱਖ ਜ਼ਰੂਰ ਕੱਟੇ ਜਾਂਦੇ ਆ।
ਹੂੰ
ਚਾਰ ਪੰਜ ਵੇਰਾਂ ਘਰੇ ਇਸ਼ਨਾਨ ਕਰ ਲਓ ਤੇ ਇੱਕ ਵੇਰਾਂ ਇੱਥੇ ਕਰ ਜਾਓ ਤੇ ਫੇਰ ਆਣ ਕੇ ਸੁੱਖ ਲਾ ਜਾਓ, ਜਲ ਲੈ ਜਾਓ।
ਹੂੰ ਹੂੰ। ਅੱਛਾ, ਜਿਹੜੇ ਦੂਰੋਂ ਆਉਂਦੇ ਆ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਜਲ ਲੈ ਜਾਣ ਨੇੜੇ ਦਾ, ਚੱਲ ਨੇੜੇ ਦਾ ਬੰਦਾ ਇਸ਼ਨਾਨ ਵੀ ਕਰ ਸਕਦਾ, ਜਿਹੜਾ ਕੋਈ ਦੂਰ ਆ ਜਲ ਲੈ ਜਾਣ ਪੰਜ ਵਾਰੀ ਇਸ਼ਨਾਨ ਕਰਕੇ ਹਰ ਐਤਵਾਰ।
ਹਾਂਜੀ। ਅੱਛਾ, ਹੁਣ ਜਿਵੇਂ ਜਿਵੇਂ ਤੁਹਾਨੂੰ ਫਰਕ ਪੈ ਗਿਆ ਹਨਾ, ਤੁਹਾਡੇ ਰੋਗ ਦੂਰ ਹੋ ਗਏ, ਹਾਂਜੀ, ਤਾਂ ਅੱਗੇ ਵੀ ਕਿਸੇ ਨੂੰ ਕਿਹਾ ਤੁਸੀਂ ਮਤਲਬ ਰਿਸ਼ਤੇਦਾਰੀ ਦੇ ਵਿੱਚ ਵੀ ਯਾਰ ਇੱਧਰ ਆ ਕੇ ਹਨਾ?
ਹਾਂਜੀ ਹਾਂਜੀ। ਹਾਂ ਜੀ, ਸਾਡੇ ਰਿਸ਼ਤੇਦਾਰ ਬਹੁਤ ਆਉਂਦੇ ਜੀ, ਸਾਨੂੰ ਉਹਨਾਂ ਨੇ ਕਿਹਾ ਸੀ ਜੀ, ਅਸੀਂ ਮੰਨਦੇ ਨਹੀਂ ਸੀ ਇਸ ਗੱਲ ਨੂੰ ਜੀ।
ਅੱਛਾ ਅੱਛਾ ਜੀ। ਹੂੰ ਹੂੰ ਹੂੰ। ਤੇ ਮਤਲਬ ਤੁਹਾਨੂੰ ਤੁਹਾਨੂੰ ਕਿੱਦਾਂ ਪਤਾ ਲੱਗਿਆ ਸੀਗਾ ਵੀ ਇੱਧਰ ਹਨਾ ਰੋਗ ਠੀਕ ਹੁੰਦੇ ਨੇ ਆਹ ਗੁਰਦੁਆਰਾ ਸਾਹਿਬ ਦੇ ਵਿੱਚ?
ਸਾਡੇ ਰਿਸ਼ ਸਾਡੇ ਰਿਸ਼ਤੇਦਾਰ ਤੋਂ ਕੁੜੀ ਸੀਗੀ, ਉਹ ਠੀਕ ਨਹੀਂ ਹੁੰਦੀ ਸੀਗੀ, ਉਹ ਹੁਣ ਤਾਂ ਬਾਹਰ ਵੀ ਜਾ ਵੜੀ ਆ।
ਅੱਛਾ ਜੀ। ਅੱਛਾ ਜੀ।
ਉਹਦੇ ਪੀੜਾਂ ਹੀ ਪੀੜਾਂ ਪੈਂਦੀਆਂ ਰਹਿੰਦੀਆਂ ਸੀਗੀਆਂ, ਦਿਲ ਚੋਂ ਪੀੜ ਨਿਕਲ, ਸਕੂਲੋਂ ਚੱਕ ਲਿਆਉਂਦੇ ਸੀ ਉਹਨੂੰ।
ਅੱਛਾ ਜੀ। ਚਲੋ ਠੀਕ ਆ, ਮਤਲਬ ਤੁਹਾਨੂੰ ਫਰਕ ਪੈ ਗਿਆ ਹਨਾ, ਬੜੀ ਮਾਨਿਅਤਾ ਵਾ, ਬੜਾ ਸੁਣਿਆ ਸੀ।
ਕਰਦੇ ਵੀ ਮਹਾਰਾਜ ਸਭ ਨੂੰ ਤੰਦਰੁਸਤੀਆਂ ਦੇਵੇ, ਕੁੱਲ ਦਾ ਭਲਾ ਕਰੇ ਸਰਕਾਰ ਦਾ।
ਬਿਲਕੁਲ ਬਿਲਕੁਲ। ਸੋ ਅੱਜ ਤੁਸੀਂ ਝਾੜੂ ਚੜਾਉਣ ਆਏ ਹੋ ਹਨਾ, ਫਰਕ ਪਿਆ। ਬਿਲਕੁਲ ਦੋਸਤੋ, ਜੇ ਫਰਕ ਪਿਆ ਹਨਾ ਤਾਂ ਹੀ ਜਿਹੜੀ ਸੰਗਤ ਇੱਥੇ ਆਉਂਦੀ ਹੈ ਤੇ ਆਪਣੇ ਜਿਹੜੀ ਹੈ ਸਮੱਸਿਆਵਾਂ ਦਾ ਹੱਲ ਜਦੋਂ ਹੁੰਦਾ ਤੇ ਇਦਾਂ ਝਾੜੂ ਚੜ੍ਹਦੇ ਨੇ ਹਨਾ। ਬਾਕੀ ਹੋਰ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ
ਸੋ ਬਾਪੂ ਜੀ, ਆਪਾਂ ਨੂੰ ਕਿੱਦਾਂ ਹਨਾ ਮਤਲਬ ਕੋਈ ਰੋਗ ਹੈ ਜੀ ਆਪਣਾ ਇੱਥੇ?
ਹਾਂਜੀ, ਇਹ ਮਤਲਬ ਅੱਜ ਦੇ ਖੁਰਕ ਹੁੰਦੀ ਆ, ਕੋਈ ਚਮੜੀ ਰੋਗ ਦੇ ਆਉਂਦੇ ਨਹਾਉਣ ਇੱਥੇ।
ਅੱਛਾ, ਮੇਨ ਜਿਹੜਾ ਵਾ ਚਮੜੀ ਰੋਗ ਦਾ ਹਨਾ, ਉਹਦੇ ਕਰ।
ਹਾਂ, ਚਮੜੀ ਰੋਗ ਦਾ।
ਅੱਛਾ ਅੱਛਾ।
ਮੈਨੂੰ ਆਹ ਪੰਜਵਾਂ ਹੋ ਗਿਆ, ਮੈਂ ਆਇਆ ਜੈਮਲ ਵਾਲਿਓ, ਮੈਨੂੰ ਦਸ ਵਜੇ ਸਾਲ ਹੋ ਗਿਆ ਸੀ, ਇੱਧਰ ਨੂੰ ਮੂੰਹ ਹੀ ਨਹੀਂ ਹੋਇਆ ਸੀ, ਹੁਣ ਜਾ ਕੇ ਹੋਇਆ।
ਅੱਛਾ ਜੀ। ਅੱਛਾ ਜੀ।
ਮੈਂ ਪੰਜ ਨਹਾਉਣ ਕੀਤੇ ਤੇ ਫਰਕ ਹੈ।
ਅੱਛਾ, ਪੰਜ ਨਹਾਉਣ ਕੀਤੇ ਤੇ ਫਿਰ ਤੁਹਾਨੂੰ ਫਰਕ ਪੈ ਗਿਆ।
ਹਾਂ, ਅੱਜ ਉਹਦਾ ਬੁੱਕ ਤੇ ਨੂਨ ਸੁੱਖਿਆ ਹੁੰਦਾ, ਉਹ ਅੱਜ ਚੜਾ ਕੇ ਜਾਣਾ ਇੱਥੇ।
ਹੂੰ। ਤੇ ਪਹਿਲਾਂ ਤੁਸੀਂ ਦਵਾਈਆਂ ਦਵਾਈਆਂ ਲਿੱਤੀਆਂ ਕਿਤੇ ਡਾਕਟਰਾਂ ਤੋਂ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਅੱਛਾ, ਉਹਨਾਂ ਨਾਲ ਫਰਕ ਨਹੀਂ ਪਿਆ?
ਹਾਂ, ਨਹੀਂ, ਜਿੰਨੇ ਕੁ ਖਾਈ ਦਾ ਫਰਕ ਸੀ ਤੇ ਫੇਰ ਫੇਰ ਲੱਗ ਜਾਂਦੀ ਸੀ।
ਹੂੰ। ਅੱਛਾ ਅੱਛਾ।
ਫਰੀਦਕੋਟੋਂ ਵੀ ਲਈ ਆ, ਕੋਟੋ ਕੋਟਕਪੂਰੇ ਵੀ ਲਈ ਆ, ਪਿੰਡਾਂ 'ਚੋਂ ਵੀ ਲਈ ਆ, ਮੋਗੋਂ ਵੀ ਲਈ ਆ, ਤੇ ਭਾਵੇਂ ਜੋ ਜਿੰਨਾ ਚਿਰ ਖਾਈ ਜਾਂਦੇ ਠੀਕ ਆ, ਉਦੋਂ ਬਾਅਦ ਫਿਰ ਹੋ ਜਾਂਦੀ ਸੀ।
ਅੱਛਾ ਜੀ। ਅੱਛਾ ਅੱਛਾ।
ਇੱਥੇ ਫਿਰ ਸਾਨੂੰ ਕਿਸੇ ਨੇ ਦੱਸਿਆ, ਨਰੇਗਾ 'ਚ ਲੱਗੇ ਸੀ ਨਿਦਾ ਵਾਲਿਓ, ਉਹ ਆਂਦੇ ਵੀ ਉੱਥੇ ਨਹਾਓ।
ਅੱਛਾ ਜੀ। ਹੂੰ।
ਸਾਲ ਭਰ ਹੋ ਗਿਆ ਸਾਥੋਂ ਇੱਧਰ ਮੂੰਹ ਨਹੀਂ ਹੁਣ ਆਇਆ। ਮੈਂ ਪੰਜ ਨਹਾਉਣ ਕੀਤੇ, ਫਰਕ ਆ, ਹੁਣ ਨਹੀਂ ਖੁਰਕ ਲੜਦੀ।
ਅੱਛਾ ਅੱਛਾ।
ਹਾਂ,
ਮਤਲਬ ਸਾਲ ਬਾਅਦ ਤੁਸੀਂ ਆਏ ਹੋ, ਪਹਿਲਾਂ ਫਰਕ ਪੈ ਗਿਆ ਸੀਗਾ। ਸਾਲ ਪਹਿਲਾਂ ਵੀ ਆਏ ਸੀਗੇ?
ਨਾ ਹੁਣ ਹੀ ਆਇਆ, ਸਾਲ ਤਾਂ ਅਸੀਂ ਦਵਾਈਆਂ ਹੀ ਲੈਂਦੇ ਰਹੇ ਵੀ ਇੱਧਰ ਨੂੰ ਮੂੰਹ ਹੀ ਨਹੀਂ ਹੋਇਆ। ਤੂੰ ਦੱਸਦੇ ਰਹੇ ਵੀ ਉੱਥੇ ਜਾ ਕੇ ਨਹਾ ਲਓ, ਪੰਜ ਨਹਾਉਣ ਵੀ ਉੱਥੇ ਖੁਰਕ ਹਟਦੀ ਆ।
ਅੱਛਾ ਅੱਛਾ। ਅੱਛਾ ਹਾਂਜੀ। ਮਤਲਬ ਇੱਥੇ ਆ ਕੇ ਤੁਹਾਨੂੰ ਨਹਾਉਣ ਦੇ ਨਾਲ ਜਿਹੜਾ ਫਰਕ ਪੈ ਗਿਆ, ਚਮੜੀ ਦਾ ਜਿਹੜਾ ਰੋਗ ਸੀਗਾ ਤੁਹਾਡਾ ਠੀਕ ਹੋ ਗਿਆ।
ਹਾਂ, ਹੁਣ ਫਰਕ, ਹਾਂ ਫਰਕ, ਹਾਂ ਹਾਂ ਫਰਕ ਪੈ ਗਿਆ। ਅਗੇ ਐਂ ਦਾਗ ਪੈ ਗਏ ਤੇ ਹੁਣ ਹੈ ਨਹੀਂ।
ਅੱਛਾ, ਬਿਲਕੁਲ ਠੀਕ ਹੋ ਗਏ ਹੁਣ ਤੁਸੀਂ ਹਨਾ।
ਹਾਂ, ਬਸ ਅੱਜ ਪੰਜਵਾਂ ਨਹਾਉਣਾ ਤੇ ਅੱਜ ਮੈਂ ਬੁੱਕ ਨੂਨ ਚੜਾ ਦੇਣਾ, ਸੁੱਖ ਲਾ ਦੇਣੀ ਇਹਦੀ ਬਸ।
ਅੱਛਾ, ਜੇ ਪੰਜ ਵਾਰ ਨਹਾਉਣ ਦੇ ਨਾਲ ਫਰਕ ਨਹੀਂ ਪੈਂਦਾ ਤਾਂ ਫਿਰ ਕੀ ਹੱਲ ਹੁੰਦਾ?
ਨਹੀਂ ਨਹੀਂ ਨਹੀਂ, ਪੈ ਹੀ ਜਾਂਦਾ।
ਅੱਛਾ, ਪੈਣਾ ਹੀ ਪੈਣਾ, ਮਤਲਬ ਪੰਜ ਵਾਰ ਨਹਾਉਣ ਤੇ ਪੈ ਜਾਂਦਾ।
ਹਾਂ ਹਾਂ, ਸਾਨੂੰ ਤਾਂ ਜੇ ਬਾਬੇ ਦਾ ਨਹੀਂ ਪਤਾ ਲੱਗਾ ਵੀ ਇਹ ਡੇਰਾ ਕ- ਕਿਹਦਾ ਨਾਂ ਚੱਲਦਾ, ਕਿਸੇ ਨੂੰ ਪਤਾ ਨਹੀਂ ਹਜੇ।
ਅੱਛਾ ਜੀ।
ਬਹੁਤ ਦੁਨੀਆ ਦੂਰੋਂ ਦੂਰੋਂ ਆਉਂਦੀ, ਬਸ ਐਂ ਵੇਖ ਕੇ ਤੇ ਉਵੇਂ ਚੜਾ ਜਾਂਦੇ, ਬਸ ਨਹਾ ਜਾਂਦੇ ਤੇ ਬਸ।
ਸੋ ਬਿਲਕੁਲ ਦੋਸਤੋ, ਸੰਗਤ ਜਿਹੜੀ ਹੈ ਤੁਸੀਂ ਦੇਖ ਵੀ ਸਕਦੇ ਹੋ ਇੱਦਾਂ ਨਹਾਉਂਦੇ ਨੇ ਹਨਾ। ਚਮੜੀ ਦਾ ਜਿਹੜਾ ਰੋਗ ਹੈ ਇੱਥੇ ਸਪੈਸ਼ਲੀ ਠੀਕ ਹੁੰਦਾ ਅ, ਹੁੰਦਾ ਵਾ ਤੇ ਉਹਨਾਂ ਦਾ ਹੱਲ ਹੁੰਦਾ ਹਨਾ। ਬਾਕੀ ਹੋਰ ਬਲ- ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ। ਸੋ ਜੀ ਆਪਾਂ ਨੂੰ ਸੁਣਿਆ ਵੀ ਇੱਥੇ ਚਮੜੀ ਦਾ ਰੋਗ ਜਿਹੜਾ ਵਾ ਪੰਜ ਵਾਰ ਇਸ਼ਨਾਨ ਕਰਨ ਤੇ ਬਾਅਦ ਠੀਕ ਹੋ ਜਾਂਦਾ।
ਹਾਂਜੀ ਹਾਂਜੀ, ਵਧੀਆ ਠੀਕ ਹੋ ਗਿਆ ਜੀ, ਸਹੀ।
ਤੁਹਾਨੂੰ ਕੋਈ ਰੋਗ ਸੀਗਾ ਜੀ?
ਹਾਂਜੀ ਜੀ, ਗੋਡਾ ਦੁਖਦਾ ਸੀਗਾ ਜੀ ਤੇ ਉਹਦੇ ਤੋਂ ਮੈਂ ਆਈ ਸੀਗੀ। ਪੰਜ ਐਤਵਾਰ ਜਦੋਂ ਹੋ ਗਏ, ਛੇਵੇਂ ਵਾਰ ਮੇਰਾ ਜਮਾਂ ਗੋਡੇ ਨੂੰ ਆਰਾਮ ਆ ਗਿਆ ਜੀ। ਹਾਂਜੀ।
ਅੱਛਾ, ਇਸ਼ਨਾਨ ਕਰਨ ਤੋਂ ਬਾਅਦ ਠੀਕ ਹੋਣ ਤੋਂ ਬਾਅਦ ਕੋਈ ਮਤਲਬ ਝਾੜੂ ਵੀ ਚੜਦਾ ਇੱਥੇ?
ਹਾਂਜੀ ਜੀ, ਝਾੜੂ ਤੇ ਨਾਲ ਲੂਣ ਦੀ ਗੁੱਥੀ ਹੈ ਜੀ। ਹਾਂਜੀ।
ਮਤਲਬ ਜਿਹੜੇ ਠੀਕ ਹੋ ਜਾਂਦੇ ਆ ਇੱਧਰ ਝਾੜੂ ਚੜਾ ਕੇ ਹਨਾ।
ਹਾਂਜੀ, ਪੁੰਨਿਆਂ ਵਾਲੇ ਦਿਨ ਜੀ ਚੜਾਉਣਾ। ਹਾਂਜੀ।
ਤੇ ਇਕੱਲੇ ਐਤਵਾਰ ਨੂੰ ਹੀ ਆਉਣਾ ਪੈਂਦਾ ਇੱਥੇ ਨਹਾਉਣ ਵਾਸਤੇ?
ਐਤਵਾਰ ਨੂੰ ਆਉਣਾ ਪੈਂਦਾ ਸਰ। ਹਾਂਜੀ।
ਸੋ ਬਿਲਕੁਲ ਦੋਸਤੋ, ਤੁਸੀਂ ਦੇਖ ਸਕਦੇ ਹੋ। ਆਪਾਂ ਹੋਰ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਮੈਂ ਮੇਰੇ ਅਸੀਂ ਪਹਿਲੀ ਵਾਰੀ ਆਏ।
ਵੀ ਕੋਈ ਸਮੱਸਿਆ ਸੀਗੀ ਜੀ? ਪਹਿਲੀ ਵਾਰ?
ਹਾਂਜੀ, ਮੇਰਾ ਗੈਂਠੀਏ ਦੇ ਰੋਗ ਹੈ, ਪੀੜਾਂ ਦਾ ਕਰਕੇ ਆਏ। ਹਾਂਜੀ।
ਕੀ ਲੱਗਦਾ ਤੁਹਾਨੂੰ ਫਰਕ ਪਊਗਾ ਇੱਥੇ?
ਹਾਂਜੀ, ਨੇਚਾ ਨਾਲ ਆਏ ਆ, ਬਾਬਾ ਫਰਕ ਪਾਊ।
ਇਹ ਵੀ ਮਨ ਦੇ ਵਿੱਚ ਹੋਣਾ ਚਾਹੀਦਾ ਹਨਾ ਵੀ ਤਾਂ ਕਰਕੇ ਵੀ ਸ਼ਾਇਦ। ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਕੀ ਸਮੱਸਿਆ ਜੀ?
ਜੀ ਅਸੀਂ ਵੀ ਇੱਥੇ ਨੇਚਾ ਨਾਲ ਹੀ ਆਏ ਆ ਵੀ ਗੁਰੂ ਸਾਹਿਬ ਤੰਦਰੁਸਤੀ ਰੱਖੇ।
ਪਹਿਲੀ ਵਾਰ ਆਏ ਹੋ?
ਪਹਿਲੀ ਵਾਰ ਆਏ ਜੀ, ਆ ਬੱਚੇ ਨੂੰ ਲੈ ਕੇ ਆਏ ਆ। ਇਹਦੇ ਕਹਿੰਦਾ ਨਾਲਾਂ ਤੇ ਸੋਜ ਆ, ਕੋਈ ਤਾਂ ਹਰਨੀ ਕਹਿੰਦਾ, ਕੋਈ ਕੁਛ ਕਹਿੰਦਾ, ਤੇ ਮੈਂ ਨੇਚਾ ਨਾਲ ਆਈ ਵੀ ਬਾਬਾ ਤੇਰੇ ਦਰ ਤੋਂ ਰਮਾਨ ਆ ਜੀ, ਤੇਰੇ ਦਰ ਤੋਂ ਰਮਾਨ ਆ ਜੇ ਤੇ ਮੈਂ ਤਾਂ ਸਾਰੇ ਦੱਸ ਪਾਵਾਂ ਤੇ ਤੇਰੀ ਸਾਰੀ ਉਮਰ ਸਲਾਹਤ ਕਰਾਂ ਵੀ ਮੇਰੇ ਬੱਚੇ ਨੂੰ ਰਮਾਨ ਆ ਜੇ।
ਬਿਲਕੁਲ। ਪੰਜ ਵਾਰ ਆਉਂਗੇ ਫਿਰ ਹਜੇ?
ਪੰਜ ਵਾਰ ਆਵਾਂਗੇ ਜੀ।
ਅੱਛਾ ਅੱਛਾ। ਕੀ ਲੱਗਦਾ ਵੀ ਮਤਲਬ ਪਹਿਲੀ ਵਾਰ ਚ ਜੇ ਆਏ ਹੋ ਤੁਸੀਂ?
ਪਹਿਲੀ ਵਾਰ ਆਏ ਅੱਜ।
ਅੱਜ ਫਰਕ ਲੱਗਦਾ ਵਾ ਕੁਛ?
ਅੱਜ ਹੁਣ ਫਰਕ ਪ- ਪਤਾ ਲੱਗੂਗਾ ਹੁਣ, ਅੱਜ ਪਹਿਲੀ ਵਾਰੀ ਆਏ ਆ, ਹਜੇ ਇਸ਼ਨਾਨ ਹੀ ਕਰਾਇਆ, ਹਜੇ ਗੁਰੂ ਸਾਹਿਬ ਦੇ ਮੱਥਾ ਟੇਕਣਾ ਹੈ। ਹਾਂਜੀ।
ਬਿਲਕੁਲ ਬਿਲਕੁਲ, ਬੱਚਾ ਜਮਾ ਠੀਕ ਹੋਊਗਾ ਹਨਾ। ਸੋ ਬਿਲਕੁਲ ਦੋਸਤੋ, ਆਪਾਂ ਹੋਰ ਗੱਲਬਾਤ ਕਰਦੇ ਹਾਂ ਇੱਥੇ, ਕਿਉਂਕਿ ਦੂਰੋਂ ਦੂਰੋਂ ਸੰਗਤ ਪਹੁੰਚਦੀ ਹੈ ਹਨਾ। ਬੜੀ ਮਾਨਤਾ ਵਾ, ਬੜੇ ਲੋਕ ਲੋਕਾਂ ਦਾ ਮੰਨਣਾ ਇੱਥੇ ਵੀ ਇੱਥੇ ਚਮੜੀ ਰੋਗ ਜਿਹੜੇ ਨੇ ਠੀਕ ਹੁੰਦੇ। ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਚਮੜੀ ਰੋਗ ਜਿਹੜੇ ਆ ਕਹਿੰਦੇ ਵੀ ਇੱਥੇ ਠੀਕ ਹੁੰਦੇ ਨੇ ਪੰਜ ਵਾਰ ਇਸ਼ਨਾਨ ਕਰਨ ਤੋਂ ਬਾਅਦ। ਤੁਸੀਂ ਪਹਿਲੀ ਵਾਰ ਆਏ ਹੋ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅਸੀਂ ਪੁੱਤ ਆਏ ਆ ਪੰਜਵੀਂ ਵਾਰ।
ਪੰਜਵੀਂ ਵਾਰੀ?
ਹਾਂ, ਤੇ ਉਹ ਆਪਣੇ ਖੁਰਕ ਸੀ ਸਿੰਘਣੀ ਦੇ, ਉਹ ਸਹੀ ਹੋ ਗਏ। ਹਾਂ, ਬਾਕੀ ਇੱਥੋਂ ਵਾਲਿਆਂ ਨੂੰ ਜ਼ਿਆਦਾ ਪਤਾ ਹੋਊ ਜਾਂ ਤੁਹਾਨੂੰ ਪਤਾ ਹੋਊ ਜਿਹੜੇ ਬਾਹਰ ਅੰਦਰ ਜਾਂਦੇ ਹੋ। ਆਪ ਤੁਹਾਡੇ ਜਿਹੜੀ ਚੰਗੀ ਚੀਜ਼ ਦਿਖਾਉਣੇ ਹੋ, ਧੰਨਵਾਦ ਤੁਹਾਡਾ ਵੀ।
ਬਾਬਾ ਜੀ, ਤੁਹਾਨੂੰ ਮਤਲਬ ਚਮੜੀ ਰੋਗ ਸੀਗਾ, ਉਹ ਜਮਾ ਠੀਕ ਹੋ ਗਿਆ ਹੁਣ?
ਹਾਂਜੀ, ਉਹ ਸਹੀ ਹੋ ਗਿਆ।
ਅੱਛਾ, ਉਹਦੇ ਚ ਅ, ਠੀਕ ਹੋਣ ਤੋਂ ਬਾਅਦ ਵੀ ਕਹਿੰਦੇ ਵੀ ਝਾੜੂ ਚੜਦਾ ਵਾ ਪੂਰੀ, ਇਹਦੀ ਕੀ ਹੁੰਦਾ ਕੀ ਸਿਸਟਮ ਥੋੜਾ ਦੱਸੋਗੇ?
ਇਹਦੇ ਬਾਰੇ ਨਹੀਂ ਜੀ ਆਪਾਂ ਲਿਆਉ ਆਪ ਸਾਡੇ ਵੀ ਅੱਜ ਲਾਸਟ ਪੰਜਵਾਂ ਦਿਨ ਲਿਆਈਆਂ ਮਿਲਿਆ ਸਿੰਘਣੀ ਬੋਕਰ ਤੇ ਨੂਨ ਲਿਆਏ, ਕਹਿੰਦੇ ਵੀ ਚੜਦਾ ਇੱਥੇ ਚੜਾਈ ਜਾਂਦੇ ਆ।
ਠੀਕ ਹੋਣ ਤੋਂ ਬਾਅਦ ਕਹਿੰਦੇ।
ਪਤਾ ਜੀ।
ਅੱਛਾ ਜੀ।
ਉਹ ਮਾਲਕ ਹੁਕਮ ਹੋਊਗਾ ਕਿ ਨਹੀਂ।
ਤੁਸੀਂ ਪਹਿਲਾਂ ਕਦੋਂ ਦਵਾਈ ਲਈ ਹੈ ਬਾਬਾ ਜੀ?
ਹਾਂ, ਪਹਿਲਾਂ ਦਵਾਈਆਂ ਬਹੁਤ ਖਾਧੀਆਂ ਜੀ।
ਅਸਰ ਨਹੀਂ ਹੋਇਆ?
ਟੈਸਟ ਵੀ ਬਹੁਤ ਕਰਾਏ ਜੀ, ਛੱਡੇ ਨਹੀਂ ਕੋਈ, ਆਰਾਮ ਨਹੀਂ ਆਇਆ ਜੀ।
ਇੱਥੇ ਸਹੀ ਹੈ ਜੀ।
ਮਤਲਬ ਇਸ਼ਨਾਨ ਕਰਨ ਤੋਂ ਬਾਅਦ ਪੰਜ ਵਾਰੀ ਫਰਕ ਪੈ ਗਿਆ ਹਨਾ?
ਹਾਂਜੀ ਹਾਂ, ਪੂਰਾ ਪੂਰਾ ਸਹੀ ਹੋ ਗਏ ਜੀ।
ਬਿਲਕੁਲ, ਜਿਹੜੇ ਦਰਸ਼ਕ ਆਪਾਂ ਨੂੰ ਦੇਖ ਰਹੇ ਨੇ ਇੱਥੇ ਬਾਬਾ ਜੀ ਵੀ ਕਹਿ ਰਹੇ ਨੇ ਹਨਾ ਵੀ ਪੰਜ ਵਾਰ ਇਸ਼ਨਾਨ ਕਰੋ ਭਾਈ ਹਨਾ, ਜੇ ਤੁਹਾਡਾ ਚਮੜੀ ਦਾ ਰੋਗ ਹੈ ਤਾਂ ਇੱਥੇ ਹੱਲ ਕਿਤੇ ਨਾ ਕਿਤੇ ਹੁੰਦਾ ਹੈ।
ਬਾਕੀ ਪੁੱਤ ਐਂ ਵੀ ਹੈ, ਜਿਹੜਾ ਗੁਰੂ ਹੈ, ਜਿਹੜਾ ਸ੍ਰਿਸ਼ਟੀ ਦਾ ਮਾਲਕ ਹੈ, ਉਹਦਾ ਕਿਸੇ ਨੂੰ ਭੇਦ ਨਹੀਂ, ਉਹ ਕੁਝ ਵੀ ਹੈ, ਜੇ ਦੁੱਖ ਕੱਟ ਵੀ ਸਕਦਾ ਹੈ, ਜੇ ਗਲਤ ਕੰਮ ਕਰਾਂਗੇ ਰੋਗ ਲਾ ਵੀ ਸਕਦਾ, ਉਹ ਤੋਂ ਵੱਡਾ ਕੋਈ ਨਹੀਂ।
ਹਾਂਜੀ ਹਾਂਜੀ, ਜਿੰਨਾ ਕੁ ਸੁਣਿਆ ਨਾ, ਜਿੰਨੀ ਕੁ ਸੰਗਤ ਨਾਲ ਗੱਲ ਕੀਤੀ ਆ, ਫਰਕ ਪਿਆ
ਪਿਆ ਜੀ, ਫਰਕ ਪੂਰਾ ਪਿਆ ਜੀ। ਮੈਨੂੰ ਵੀ ਪਿਆ, ਮੈਨੂੰ ਵੀ ਧੱਕੇ ਨਾਲ ਲਿਆ ਗਿਆ। ਮੈਨੂੰ ਕਹਿੰਦੇ ਮਾਂ ਚੱਲ ਬਾਣੀ ਪੜ੍ਹਦੇ ਆ ਵੀ ਕੀ ਕਰਾਂਗੇ, ਜਾ ਆਉਣੇ ਯਾਤਰਾ ਤੇ ਇੱਕ ਤਾਂ। ਇਹ ਕਹਿੰਦੇ ਵੀ ਟਾਲਦੇ, ਸਾਡੇ ਪਹਿਲਾਂ ਵੀ ਮਿਲਿਆ ਪੰਜ ਛੇ ਨਹਾ ਕੇ ਗਏ ਮਰੀਜ਼, ਸਹੀ ਹੋ ਗਏ ਉਹ। ਹਾਂ, ਇੱਕ ਸੇਠ ਨਹਾ ਕੇ ਗਿਆ ਸਾਡੇ ਦੁਕਾਨ ਵਾਲਾ, ਉਹ ਵੀ ਸਹੀ ਹੋ ਗਿਆ। ਅਸੀਂ ਪਿੰਡ ਥਰਾਜ ਤੋਂ ਸਰਸੇ ਜ਼ਿਲ੍ਹੇ ਚੋਂ ਆਏ।
ਮਤਲਬ ਪਹਿਲਾਂ ਵੀ ਤੁਸੀਂ ਕਾਫੀ ਬੰਦੇ ਜਿਹੜੇ ਤੁਹਾਡੇ ਜਾਣ ਪਛਾਣ ਦੇ ਨੇ ਉਹ ਆਏ ਹੋਏ ਨੇ ਹਨਾ, ਰਿਸ਼ਤੇਦਾਰੀ 'ਚ ਜਾਂ ਯਾਰੀ ਮਿੱਤਰ ਦੇ ਵਿੱਚ, ਉਹਨਾਂ ਨੂੰ ਫਰਕ ਪਿਆ ਫਿਰ ਤੁਸੀਂ ਆਏ?
ਹਾਂ ਹਾਂ, ਉਹਨਾਂ ਨੂੰ ਫਰਕ ਪੈ ਗਿਆ ਜੀ। ਦੋ ਆਪਣੇ ਘਰਾਂ ਸੀ, ਇੱਕ ਸੇਠ ਸੀਗਾ ਆਪਣੇ ਦੁਕਾਨ ਆ ਉਹਦੀ, ਉਹ ਠੀਕ ਹੋ ਗਏ, ਇੱਕ ਉਹਨਾਂ ਦੇ ਰਿਸ਼ਤੇਦਾਰ ਸੀ, ਉਹ ਤੋਂ ਬਾਅਦ ਆਪਾਂ ਆਏ ਹਾਂ। ਹੁਣ ਸਹੀ ਹੈ ਜੀ।
ਬਿਲਕੁਲ ਬਿਲਕੁਲ ਫਰਕ ਪੈ ਗਿਆ ਬਾਬਾ ਜੀ ਨੂੰ ਹਨਾ। ਸੋ ਇਹੀ ਹੈ ਬਈ।
ਧੰਨਵਾਦ ਬਾਈ, ਜਕਾਰੇ ਲਾਵੇ ਨਿਹਾਲ ਹੋ ਜਾਵੇ, ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ।
ਬਿਲਕੁਲ ਬਿਲਕੁਲ ਦੋਸਤੋ, ਸੋ ਇੱਥੇ ਜਿਹੜਾ ਤੁਹਾਨੂੰ ਕੋਈ ਚਮੜੀ ਦਾ ਰੋਗ ਹੈ ਜਾਂ ਕੋਈ ਵੀ ਸਮੱਸਿਆ ਵਾ, ਇੱਕ ਵਾਰ ਆ ਕੇ ਨਹਾਉਣ ਦੇ ਨਾਲ ਹਨਾ, ਪੰਜ ਇਸ਼ਨਾਨ ਜਿਹੜੇ ਐਤਵਾਰ ਕਰਨ ਦੇ ਨਾਲ ਜਿਹੜਾ ਫਰਕ ਪੈ ਜਾਂਦਾ ਹੈ, ਚੰਗੀ ਤਰ੍ਹਾਂ ਬੰਦਾ ਠੀਕ ਹੋ ਜਾਂਦਾ। ਆਪਾਂ ਬਾਕੀ ਤੁਹਾਨੂੰ ਦਿਖਾ ਰਹੇ ਹਾਂ, ਦੂਰੋਂ ਦੂਰੋਂ ਜਿਹੜੀ ਇਹ ਸੰਗਤ ਆਉਂਦੀ ਹੈ, ਦੂਰੋਂ ਦੂਰੋਂ ਲੋਕ ਜਿਹੜੇ ਆਉਂਦੇ ਆ ਇਸ਼ਨਾਨ ਕਰਨ ਆਉਂਦੇ ਆ, ਆਪਣਾ ਸਮੱਸਿਆਵਾਂ ਜਿਨ੍ਹਾਂ ਦਾ ਹੱਲ ਹੁੰਦਾ ਉਹਨਾਂ ਬਾਰੇ ਆਪਾਂ ਬਾਕੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ। ਪੰਜ ਵਾਰ ਇਸ਼ਨਾਨ ਕਰਨ ਦੇ ਨਾਲ ਜਿਹੜਾ ਕਹਿੰਦੇ ਚਮੜੀ ਰੋਗ ਇੱਥੇ ਠੀਕ ਹੋ ਜਾਂਦਾ ਹਨਾ?
ਹਾਂਜੀ, ਅਸੀਂ ਦੂਜੀ ਵਾਰ ਆਏ ਹਾਂ, ਲੁਧਿਆਣੇ ਤੋਂ ਆਏ ਹਾਂ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਤੁਹਾਨੂੰ ਫਰਕ ਪਿਆ ਜੀ?
ਦੇਖੋ ਹਜੇ ਤਾਂ ਨਹੀਂ ਲੱਗਦਾ, ਚਲੋ ਦੇਖ ਮਿਹਰ ਹੋ ਜੂਗੀ, ਹਲੇ ਦੂਜੀ ਵਾਰ ਹੀ ਆਏ ਆ ਨਾ ਹਲੇ। ਹਾਂਜੀ ਹਾਂਜੀ।
ਤੁਹਾਨੂੰ ਕਿੱਥੋਂ ਪਤਾ ਲੱਗਿਆ ਜੀ?
ਅਸੀਂ ਵੀਡੀਓ ਹੀ ਦੇਖੀ ਸੀਗੀ, ਵੀਡੀਓ ਦੇਖ ਕੇ ਤੇ ਫੇਰ ਆਏ ਆ।
ਪਹਿਲਾਂ ਦਵਾਈ ਦਵਾਈ ਲਈ? ਮਤਲਬ ਰੋਗ ਕਿਹੜਾ ਜੀ? ਰੋਗ ਕਿਹੜਾ?
ਦਵਾਈ ਹੁਣ ਵੀ ਚੱਲਦੀ ਆ।
ਰੋਗ ਕਿਹੜਾ ਬਾਬਾ ਜੀ?
ਹੈਂ?
ਰੋਗ ਰੋਗ
ਰੋਗ ਆ ਖਾਰਸ਼, ਮੌਕੇ ਆ।
ਅੱਛਾ, ਮੌਕੇ ਆ।
ਹਾਂ, ਅਲਰਜੀ ਆ ਮਤਲਬ। ਹਾਂਜੀ।
ਬਾਕੀ ਹੋਰ ਮਤਲਬ ਚਮੜੀ ਦਾ ਹੀ ਰੋਗ ਹੈ, ਹੋਰ ਤਾਂ ਨਹੀਂ ਕੋਈ ਸਮੱਸਿਆ?
ਹਾਂ, ਚਮੜੀ ਬਾਕੀ ਆ ਹੈਗਾ, ਹਰਨੀਆਂ ਵਗੈਰਾ ਦਾ ਵੀ ਹੈਗਾ, ਤੇ ਦੇਖੋ ਜੀ ਕਿਰਪਾ ਹੋ ਜੇ ਤਾਂ।
ਮਤਲਬ ਮਨ ਦੇ ਵਿੱਚ ਹੈ ਵੀ ਇੱਥੇ ਫਰਕ ਪੈ ਜਾਣਾ ਹਨਾ। ਪਹਿਲਾਂ ਦਵਾਈਆਂ ਦਵਾਈਆਂ ਖਾ ਕੇ ਦੇਖ ਲਿਆ?
ਹਾਂਜੀ ਹਾਂਜੀ, ਦਵਾਈਆਂ ਬਹੁਤ ਖਾਂਦੇ ਆ, ਦਵਾਈ ਤਾਂ ਚੱਲਦੀ ਹੈ। ਹਾਂ,
ਦੂਜਾ ਐਤਵਾਰ ਆਏ ਹੋ ਤੁਸੀਂ ਹਨਾ?
ਖਾਣੇ ਵੀ ਐਤਵਾਰ ਨੂੰ ਆਏ।
ਤਿੰਨ ਰਹਿ ਗਏ ਤੁਹਾਡੇ ਹਨਾ। ਚਲੋ ਠੀਕ ਹੈ, ਬਿਲਕੁਲ ਫਰਕ ਪਊਗਾ ਹਨਾ। ਸਤਿ ਸ਼੍ਰੀ ਅਕਾਲ ਜੀ। ਚਲੋ ਅੱਗੇ ਗੱਲਬਾਤ ਕਰਦੇ ਹਾਂ ਆਪਾਂ ਹਨਾ ਹੋਰ ਬਾਈ ਹੁਣਾਂ ਦੇ ਨਾਲ। ਸੋ ਸਤਿ ਸ਼੍ਰੀ ਅਕਾਲ ਵੀਰੇ।
ਬਈ ਕੋਈ ਰੋਗ ਆ ਆਪਾਂ ਨੂੰ?
ਹਾਂਜੀ ਵੀਰੇ, ਮੇਰੀ ਛਾਤੀ ਪ੍ਰੋਬਲਮ ਸੀਗੀ ਥੋੜੀ ਜਿਹੀ, ਉਹਦੇ ਕਰਕੇ ਆਏ ਸੀਗੇ।
ਅੱਛਾ ਅੱਛਾ ਅੱਛਾ।
ਹਾਂਜੀ, ਪਹਿਲੀ ਵਾਰ ਹੀ ਆਇਆ ਭਰਾ ਜੀ।
ਕਿੰਨਵੀਂ ਵਾਰ ਆਏ ਹੋ ਭਾਜੀ? ਪਹਿਲੀ ਵਾਰ ਆਏ ਹੋ?
ਹਾਂਜੀ,
ਅੱਛਾ, ਕਿੱਥੋਂ ਸੁਣ ਕੇ ਆਏ ਹੋ ਜਾਂ ਮਤਲਬ ਪਤਾ ਸੀਗਾ ਜਾਂ ਕ- ਵੀ ਆਪਣਾ ਇੱਥੇ ਪੰਜ ਇਸ਼ਨਾਨ ਕਰਨ ਦੇ ਨਾਲ ਰੋਗ ਜਿਹੜੇ ਠੀਕ ਹੁੰਦੇ ਆ?
ਪਹਿਲੀ ਵਾਰ ਆਇਆ ਆਇਆ ਹੋਇਆ ਪਹਿਲਾਂ ਵੀਰੇ, ਇਹਦੀ ਮਦਰ ਆਏ ਸੀਗੇ ਨਾਲ।
ਅੱਛਾ ਅੱਛਾ।
ਹਾਂਜੀ,
ਬਾਈ ਨੂੰ ਵੀ ਕੋਈ ਸਮੱਸਿਆ?
ਇਹ ਵੈਸੇ ਮੇਰੇ ਨਾਲ ਹੀ ਆਇਆ ਜੀ।
ਅੱਛਾ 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 ਅੱਛਾ। ਤਾਂ ਕੀ ਲੱਗਦਾ ਫਰਕ ਪਊਗਾ?
ਹਾਂਜੀ, ਲੱਗਦਾ ਤਾਂ ਹੈ ਵੀ ਫਰਕ ਪੈ ਜਾਊਗਾ।
ਤੁਸੀਂ ਸੁਣਿਆ ਕਿ ਤੂੰ ਵੀ ਮਤਲਬ ਸਾਨੂੰ ਪੰਜ ਵਾਰ ਇਸ਼ਨਾਨ ਕਰਨ ਨਾਲ ਇੱਥੇ ਫਰਕ ਪਿਆ?
ਹਾਂਜੀ, ਇਹਨਾਂ ਦੀ ਮਦਰ ਨੂੰ ਫਰਕ ਪਿਆ ਜੀ ਤਾਂ ਕਰਕੇ।
ਅੱਛਾ, ਉਹਨਾਂ ਨੂੰ ਕੀ ਸਮੱਸਿਆ ਸੀਗੀ?
ਉਹਨਾਂ ਨੂੰ ਥੋੜ੍ਹੀ ਜਿਹੀ ਐਲਰਜੀ ਹੁੰਦੀ ਸੀਗੀ ਬੋਡੀ ਤੇ ਜੀ।
ਅੱਛਾ,
ਹਾਂਜੀ, ਤੇ ਹੁਣ ਅੱਗੇ ਨਾਲੋਂ ਫਰਕ ਹੈ ਜੀ।
ਡਾਕਟਰਾਂ ਡਾਕਟਰਾਂ ਤੋਂ ਫਰਕ ਨਹੀਂ ਪਿਆ, ਦਵਾਈ ਦਵਾਈਆਂ ਤੋਂ?
ਡਾਕਟਰੀ ਨਾਲ ਅੱਗੇ ਤੋਂ ਫਰਕ, ਪਹਿਲਾਂ ਤਾਂ ਫਰਕ ਪਿਆ ਨਹੀਂ ਵੀਰੇ ਦਵਾਈ ਨਾਲ ਕੋਈ, ਹੁਣ ਜਾਣੀ ਕਿ ਅੱਗੇ ਨਾਲੋਂ ਫਰਕ ਆ ਜ਼ਿਆਦਾ।
ਅੱਛਾ, ਅੱਗੇ ਨਾਲੋਂ ਫਰਕ ਹੈ।
ਹਾਂਜੀ।
ਸੋ ਬਿਲਕੁਲ ਦੋਸਤੋ, ਆਪਾਂ ਗੱਲਬਾਤ ਹੋਰ ਕਰਦੇ ਹਾਂ, ਕਿਉਂਕਿ ਜਿੱਥੇ ਵੀ ਜਿੰਨੀ ਵੀ ਗੱਲਬਾਤ ਕਰਦੇ ਜਾ ਰਹੇ ਹਾਂ ਤੇ ਉੱਥੇ ਉਹੀ ਸੁਣਨ ਨੂੰ ਆ ਰਿਹਾ ਵੀ ਇੱਥੇ ਸਮੱਸਿਆਵਾਂ ਦਾ ਜਿਹੜਾ ਵਾ ਹੱਲ ਹੋਇਆ ਵਾ, ਚਮੜੀ ਰੋਗ ਹੋ ਗਿਆ ਜਾਂ ਕੋਈ ਵੀ ਰੋਗ ਹੋ ਗਿਆ, ਹਨਾ। ਸੋ ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਕੀ ਸਮੱਸਿਆ ਜੀ?
ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ,
ਸਮੱਸਿਆ ਕੀ ਹੈ ਜੀ?
ਸਮੱਸਿਆ ਐਲਰਜੀ ਦੀ ਸੀਗੀ ਸਰ।
ਅੱਛਾ।
ਹਾਂਜੀ, ਸਾਨੂੰ ਇੱਥੇ ਮੋਗੇ ਦੇ ਬੰਦੇ ਨੇ ਦੱਸਿਆ ਸੀ ਕਿਸੇ ਨੇ, ਇੱਥੇ ਆਏ ਆ, ਸਾਡਾ ਚੌਥਾ ਐਤਵਾਰ ਆ।
ਹੂੰ। ਅੱਛਾ
ਤਕਰੀਬਨ ਤੁਹਾਨੂੰ ਥੋੜ੍ਹਾ ਜਿਹਾ ਫਰਕ ਹੈਗਾ ਅੱਗੇ ਨਾਲੋਂ।
ਅੱਛਾ ਅੱਛਾ, ਮਤਲਬ ਫਰਕ ਪਿਆ ਵਾ।
ਹਾਂਜੀ ਹਾਂ, ਯਾਨੀ ਕਿ ਜਿਵੇਂ ਅੱਗੇ
ਦਵਾਈਆਂ ਦਵਾਈਆਂ ਪਹਿਲਾਂ ਖਾ ਕੇ ਦੇਖੀਆਂ?
ਹਾਂ ਦਵਾਈਆਂ ਖਾਂਦੇ ਸੀਗੇ, ਯਾਨੀ ਰੈਗੂਲਰ ਦਵਾਈ ਖਾ ਰਹੇ ਸੀਗੇ, ਹੁਣ ਯਾਨੀ ਨਾ ਵੀ ਖਾਈਏ ਤਾਂ ਵੀ ਸਾਨੂੰ ਉਨੀ ਤਕਲੀਫ ਹੈ ਨਹੀਂ ਗੀ।
ਹੂੰ।
ਹਾਂਜੀ ਹਾਂ,
ਫਿਰ ਦਵਾਈ ਜਿੰਨਾ ਚਿਰ ਖਾਂਦੇ ਸੀ ਉਨਾ ਚਿਰ ਅਸਰ ਸੀਗਾ ਇਹ ਤਾਂ।
ਉਹਨਾਂ ਸਿਰ ਅਸਰ ਸੀਗਾ। ਹਾਂਜੀ, ਹੁਣ ਇਹ ਤਾਂ ਬਿਨਾਂ ਦਵਾਈ ਖਾਧੇ ਦੇ ਵੀ ਮਤਲਬ ਹੁਣ ਥੋੜ੍ਹਾ ਜਿਹਾ ਹੈ ਟਿਕਾ ਹੈਗਾ।
ਚਲੋ ਤੁਸੀਂ ਚੌਥੀ। ਹੂੰ।
ਹਾਂ, ਚੌਥਾ ਐਤਵਾਰ, ਪੰਜ ਐਤਵਾਰ ਕਰਦੇ ਹਾਂ, ਦੇਖਦੇ ਹਾਂ ਪੂਰਾ ਹੁੰਦਾ।
ਅੱਛਾ, ਮਤਲਬ ਚਾਰ ਹੋ ਗਏ ਤੁਹਾਡੇ,
ਪੰਜ ਚਾਰ ਹੋ ਗਏ, ਹੁਣ ਪੰਜਵਾਂ ਰਹਿੰਦਾ ਇੱਕ, ਬਾਕੀ ਕਿਰਪਾ ਕਰਨਗੇ ਮਹਾਰਾਜ ਆਪੇ।
ਪੰਜਵਾਂ ਰਹਿੰਦਾ। ਅੱਛਾ, ਅਲਰਜੀ ਕਾਹਦੀ ਸੀ? ਸਕਿਨ ਦੀ ਪ੍ਰੋਬਲਮ ਸੀ ਕੋਈ?
ਸਕਿਨ ਪ੍ਰੋਬਲਮ ਸੀ, ਹਾਂਜੀ,
ਕਿੱਥੇ ਸੀ ਮਤਲਬ ਅ, ਪਿੱਠ ਤੇ?
ਫੇਸ ਦੇ ਉੱਤੇ ਸੀ ਜ਼ਿਆਦਾ, ਫੇਸ ਦੇ ਉੱਤੇ, ਹੱਥ ਦੇ ਉੱਤੇ ਹੁੰਦੇ ਸੀ।
ਅੱਛਾ ਅੱਛਾ ਅੱਛਾ। ਇਹ ਤੁਹਾਡੇ ਬਹੁਤ ਘੱਟ ਗਏ ਨੇ ਹਨਾ ਦੇਖਣ ਦੇ ਲਈ, ਇਹ ਇਸ਼ਨਾਨ ਕਰਕੇ ਹੀ ਹੈ?
ਹਾਂਜੀ ਹਾਂਜੀ ਹਾਂ, ਪਹਿਲਾਂ ਬਹੁਤ ਇਸ਼ਨਾਨ ਕਰਕੇ ਹੋਇਆ ਜੀ।
ਅੱਛਾ ਅੱਛਾ ਅੱਛਾ।
ਹਾਂਜੀ।
ਸੋ ਬਿਲਕੁਲ ਬਿਲਕੁਲ ਦੋਸਤੋ, ਆਪਾਂ ਗੱਲਬਾਤ ਕਰਦੇ ਹਾਂ ਹਨਾ, ਸਾਰਾ ਕਾਫੀ ਫਰਕ ਪਿਆ ਵਾ ਜਿਹੜਾ। ਤੁਹਾਨੂੰ ਵੀ ਜੇ ਕੋਈ ਸਮੱਸਿਆ ਵਾ, ਇੱਕ ਵਾਰ ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਓ ਤੇ ਆਪਣਾ ਪੰਜ ਵਾਰ ਇਸ਼ਨਾਨ ਕਰਕੇ ਦੇਖ ਸਕਦੇ ਹੋ ਹਨਾ। ਤੇ ਜੁੜੇ ਰਹੋ chakvi gallbaat channel ਦੇ ਨਾਲ, ਮਿਲਦੇ ਹਾਂ ਥੋੜੀ ਦੇਰ ਤੱਕ। ਸੋ ਦੋਸਤੋ, ਅੱਜ ਅਸੀਂ ਪਿੰਡ ਲਾਂਡੇਕੇ ਪਹੁੰਚੇ ਹੋਏ ਸੀ, ਜ਼ਿਲ੍ਹਾ ਮੋਗਾ ਦੇ ਵਿੱਚ ਵਿੱਚ ਤੇ ਆਪਾਂ ਗੱਲਬਾਤ ਕਰਦੇ ਹਾਂ ਇੱਥੇ ਬਾਬਾ ਜੀ ਨਾਲ। ਬਾਬਾ ਜੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੋਲਦੇ ਜੀ ਪਿੰਡ ਲੰਡੇਕੇ ਸਰੋਵਰ ਸਾਧੂਆਣਾ ਸਾਹਿਬ। ਧੰਨ ਧੰਨ ਸੰਤ ਬਾਬਾ ਸੂਰਤ ਸਿੰਘ ਜੀ, ਧੰਨ ਧੰਨ ਸੰਤ ਬਾਬਾ ਰਾਮ ਸਿੰਘ ਜੀ ਸੱਚਖੰਡ ਵਾਸੀ, ਪਿੰਡ ਲੰਡੇਕੇ, ਜ਼ਿਲ੍ਹਾ ਮੋਗਾ, ਨਜ਼ਦੀਕ ਲੁਹਾਰਾ ਚੌਂਕ ਤੋਂ ਉੱਥੇ ਸਰੋਵਰ ਸਾਧੂਆਣਾ ਸਾਹਿਬ ਤੋਂ ਬੋਲ ਰਹੇ ਜੀ। ਇੱਥੇ ਸਾਡੇ ਮਹਾਂਪੁਰਖ ਹੋਏ ਜੀ, ਮਰੱਬੇਬੰਦੀ ਤੋਂ ਪਹਿਲਾਂ, ਪਾਕਿਸਤਾਨ ਬਣਨ ਤੋਂ ਪਹਿਲਾਂ ਹੀ ਉਹ ਪਾਕਿਸਤਾਨ ਤੋਂ ਆਏ ਹੋਏ ਸਨ ਤੇ ਪਾਕਿਸਤਾਨ ਆਉਣ ਤੋਂ ਬਾਅਦ ਜਦੋਂ ਪਿੰਡ ਆਏ, ਉਹ ਪਿੰਡ ਆ ਕੇ ਇੱਕ ਸਾਡੇ ਗੁਰਦੁਆਰਾ ਸਾਹਿਬ ਬਣਿਆ ਭਰੋਰਾ ਸਾਹਿਬ ਨਿੱਕੀ ਇੱਟ ਦਾ, ਉੱਥੇ ਉਹ ਰਹੇ। ਉੱਥੋਂ ਰਹਿਣ ਤੋਂ ਬਾਅਦ ਉਹ ਇੱਥੇ ਕੱਚੀ ਛੱਪੜੀ ਹੁੰਦੀ ਸੀ, ਜੋ ਕਿ ਮਰੱਬੇਬੰਦੀ ਬਣਨ ਤੋਂ ਪਹਿਲਾਂ ਕੱਚੀ ਛੱਪੜੀ ਜਾ ਕੇ ਸੁਬਾਹ ਉਹਨਾਂ ਨੇ ਇੱਥੇ ਇਸ਼ਨਾਨ ਕਰਨਾ ਭਜਨ ਬੰਦਗੀ ਕਰਦੇ ਸਨ, ਉਦੋਂ ਉਸ ਤੋਂ ਬਾਅਦ ਪਿੰਡ ਚਲੇ ਜਾਂਦੇ ਸਨ। ਪਿੰਡ ਤੋਂ ਬਾਅਦ ਉਸ ਤੋਂ ਬਾਅਦ ਜਿਵੇਂ ਕਿ ਮਰੱਬੇਬੰਦੀ ਹੋਈ, ਮਰੱਬੇਬੰਦੀ 'ਚ ਇਸ ਜਗ੍ਹਾ ਦਾ ਨਾਂ ਸਾਧੂਆਂ ਦਾ ਸਰੋਵਰ ਸਾਹਿਬ ਤਾਂ ਰੱਖਿਆ ਗਿਆ ਕਿਉਂਕਿ ਸਾਧੂ ਇੱਥੇ ਇਕੱਠੇ ਹੋ ਕੇ, ਨੇੜੇ ਤੇੜੇ ਸਾਧੂ ਇਕੱਠੇ ਹੁੰਦੇ ਸਨ, ਇੱਥੇ ਗਿਆਨ ਗੋਸ਼ਟੀ ਕਰਦੇ ਸਨ। ਉਹ ਸਾਡੇ ਜਿਹੜੇ ਸੰਤ ਸਨ ਉਹ ਨਿਰਮਲੇ ਸਾਧੂ ਸਨ ਚਿੱਪੀ ਵਾਲੇ, ਜੋ ਜਿਵੇਂ ਕਿ ਅੱਡੋ ਅੱਡ ਜਗ੍ਹਾ, ਜਿਵੇਂ ਕਿਤੇ ਤੀਰਥ 'ਤੇ ਜਾਣਾ, ਉੱਥੋਂ ਵੀ ਉਹਨਾਂ ਨੇ ਜਲ ਲੈ ਕੇ ਆਉਣਾ, ਜਿਵੇਂ ਹਰਿਦੁਆਰ ਲਾ ਲਓ, ਕਿਤੇ ਵੀ ਤੀਰਥ 'ਤੇ ਜਾਣਾ, ਜਦੋਂ ਸੰਗਤ ਨੂੰ ਕਿਸੇ ਤਰ੍ਹਾਂ ਕੋਈ ਸਮੱਸਿਆ ਹੋਣੀ, ਸੰਗਤ ਨੇ ਉਹਨਾਂ ਕੋਲੇ ਮਹਾਂਪੁਰਸ਼ਾਂ ਕੋਲੇ ਜਾਣਾ, ਤਾਂ ਉਹਨਾਂ ਨੇ ਕਹਿਣਾ ਤੁਸੀਂ ਸਾਧੂਆਣਾ ਸਾਹਿਬ ਜਾ ਕੇ ਇਸ਼ਨਾਨ ਕਰ ਲਓ, ਤੁਸੀਂ ਠੀਕ ਹੋ ਜਾਓਗੇ। ਉਹ ਪਹਿਲਾਂ ਤੋਂ ਹੀ ਇਸ ਤਰ੍ਹਾਂ ਚੱਲਦਾ ਆ ਰਿਹਾ। ਇਸੇ ਉਸ ਤੋਂ ਬਾਅਦ ਹੁਣ ਇੱਥੇ ਇੱਕ ਪੱਕਾ ਸਰੋਵਰ ਬਣ ਚੁੱਕਿਆ। ਸਰੋਵਰ ਵਿੱਚ ਐਤਵਾਰ ਦੀ ਐਤਵਾਰ ਅਖੰਡ ਪਾਠ ਜਾਂ ਕੋਈ ਸੁਖਮਨੀ ਸਾਹਿਬ ਦਾ ਭੋਗ ਪਾਇਆ ਜਾਂਦਾ ਜੀ। ਸਾਰੀ ਦਿਹਾੜੀ ਹੀ ਸੰਗਤ ਆਉਂਦੀ ਹੈ, ਸੰਗਤ ਦੀਆਂ ਅਰਦਾਸਾਂ ਬੇਨਤੀਆਂ ਨਾਲ ਦੀ ਨਾਲ ਕੀਤੀਆਂ ਜਾਂਦੀਆਂ, ਤੋਂ ਸਾਰੀ ਸੁੱਖ ਪੂਰੀ ਹੁੰਦੀ ਹੈ। ਮੇਨ ਚੀਜ਼ ਇੱਥੇ ਚਮੜੀ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਰੋਗ ਹੋਵੇ, ਸਰੀਰ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਰੋਗ ਹੋਵੇ, ਜਿਵੇਂ ਕੈਂਸਰ ਲਾ ਲਓ ਜਾਂ ਕੋਈ ਵੀ ਗੁੰਮੀ ਕਿਸੇ ਵੀ ਤਰ੍ਹਾਂ ਜਾਂ ਰਸੌਲੀ, ਸੰਗਤਾਂ ਆਉਂਦੀਆਂ, ਉਹ ਆ ਕੇ ਇੱਥੇ ਦੱਸਦੀਆਂ ਸਾਨੂੰ ਵੀ ਸਾਡੇ ਬਿਲਕੁਲ ਹੀ ਠੀਕ ਹੈ, ਸ਼ੁਕਰਾਨੇ ਦੀ ਸਾਡੀ ਅਰਦਾਸ ਕਰੋ ਜੀ। ਕਿਸੇ ਵੀ ਤਰ੍ਹਾਂ ਸੁੱਖ ਸੁੱਖ ਸਕਦੇ ਹਾਂ, ਪਰ ਸੁੱਖ ਮਨੋਂ ਜੁੜ ਕੇ ਸਿੱਖੋ ਜੀ, ਤਾਂ ਕਿ ਪੰਜ ਇਸ਼ਨਾਨ ਆਪਣਾ ਘਰੇ ਕਰੇ, ਘਰੇ ਕਰਨ ਤੋਂ ਬਾਅਦ ਪੰਜਵੇਂ ਇਸ਼ਨਾਨ ਇੱਥੇ ਆ ਕੇ ਕਰੇ। ਉਹ ਆਪਣਾ ਇਸ ਤਰ੍ਹਾਂ ਬਾਹਰਲੀ ਦੂਰਲੀ ਸੰਗਤ ਨੂੰ ਇਹ ਛੋਟ ਆ ਵੀ ਮਹਾਰਾਜ ਮੂਹਰੇ ਅਰਦਾਸ ਕਰੀ ਦੀ ਵੀ ਨਹੀਂ ਆ ਸਕਦੇ, ਪਰ ਮਨੋਂ ਜੁੜ ਕੇ ਇਸ਼ਨਾਨ ਘਰੇ ਵੀ ਕਰਨਾ ਤਾਂ ਮਨੋਂ ਜੁੜ ਕੇ ਕਰਨਾ ਜੀ।
ਬਿਲਕੁਲ, ਜੇ ਕੋਈ ਬੰਦਾ ਪੰਜ ਵਾਰ ਇੱਥੇ ਆ ਕੇ ਇਸ਼ਨਾਨ ਨਹੀਂ ਕਰ ਸਕਦਾ, ਉਹ ਉੱਥੋਂ ਦੀ ਪਾਣੀ ਭਰ ਕੇ ਜਿਹੜਾ ਆਪਣਾ ਜਲ ਲੈ ਕੇ ਜਾ ਸਕਦਾ ਹਨਾ?
ਹਾਂਜੀ, ਇੱਥੋਂ ਆਪਣਾ ਜਲ ਲਿਜਾ ਸਕਦਾ, ਜਲ ਲਿਜਾ ਕੇ ਆਪਣਾ ਘਰੇ ਇਸ਼ਨਾਨ ਕਰ ਸਕਦਾ ਜੀ। ਤੇ ਸੋ ਨਿਰਮਲੇ ਸਾਧੂ ਹੋਏ ਆ ਸਾਡੇ ਜੀ, ਚਿੱਪੀ ਵਾਲੇ ਨੇ ਸਾਧੂ ਸਨ ਜੋ ਚਿੱਪੀ ਕੋਲੇ ਰੱਖਦੇ ਸਨ। ਦੋਨੇ ਹੀ ਮਹਾਂਪੁਰਖ ਬਹੁਤ ਪੁੱਗੇ ਹੋਏ ਸਨ, ਸਾਰੀਆਂ ਕਹਿਣੀਆਂ ਕਥਨੀਆਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਸਨ। ਪਿੰਡਾਂ ਵਿੱਚ ਪਿੰਡ ਵਿੱਚ ਵੀ ਜੋ ਸੁਣਦੇ ਆ, ਜਿਨ੍ਹਾਂ ਨੂੰ ਉਹ ਜਿਹੜੇ ਬਚਨ ਕਰ ਗਏ, ਹੁਣ ਵੀ ਦੱਸਦੇ ਆ ਵੀ ਉਹਨਾਂ ਨੂੰ ਫਲਾਣੇ ਨੂੰ ਬਚਨ ਕਰ ਗਏ ਸੀ, ਉਹਨਾਂ ਦਾ ਕੰਮ ਬਹੁਤ ਜ਼ਿਆਦਾ ਆ, ਫਲਾਣੇ ਨੂੰ ਉਹ ਐਂ ਬਚਨ ਕਰ ਗਏ ਸੀ, ਉਹ ਥੱਲੇ ਡਾਊਨ ਹੋ ਗਏ ਜੀ। ਉਹਨਾਂ ਦੇ ਬਚਨ ਅਟਲ ਸਨ ਜੀ।
ਜਿਹੜੇ ਠੀਕ ਮਤਲਬ ਪੰਜ ਇਸ਼ਨਾਨ ਕਰਨ ਤੋਂ ਬਾਅਦ ਜਿਹੜੇ ਰੋਗ ਖਤਮ ਹੋ ਜਾਂਦੇ ਆ, ਉਹਨਾਂ ਵਾਸਤੇ ਝਾੜੂ ਵੀ ਮੇਰੇ ਹਿਸਾਬ ਨਾਲ ਇੱਥੇ ਲੈ ਕੇ ਆਉਂਦੇ ਨੇ ਨਾ ਲੋਕ, ਉਹਨਾਂ ਉਹ ਕੀ ਮਾਨਤਾ ਜੀ?
ਉਹ ਇਹ ਪਹਿਲਾਂ ਤੋਂ ਰੀਤ ਹੀ ਤੁਰੀ ਆ ਰਹੀ ਜੀ, ਜਿਵੇਂ ਇੱਕ ਝਾੜੂ ਤੇ ਇੱਕ ਨਮਕ ਦੀ ਗੁੱਥੀ, ਜੇ ਕਿਸੇ ਦੀ ਕੋਈ ਸੁੱਖ ਪੂਰੀ ਹੁੰਦੀ ਆ, ਉਹ ਇੱਕ ਝਾੜੂ ਤੇ ਇੱਕ ਨਮਕ ਦੀ ਗੁੱਥੀ ਜਿਵੇਂ ਪੰਜਵੇਂ ਐਤਵਾਰ ਚੜਾ ਕੇ ਜਾਂਦਾ ਜੀ ਇੱਥੇ।
ਅੱਛਾ, ਜਿਨ੍ਹਾਂ ਦੀ ਮਤਲਬ ਆਪਣੀ ਸੁੱਖ ਪੂਰੀ ਹੁੰਦੀ ਹੈ ਹਨਾ, ਕੋਈ ਵੀ ਸੁੱਖ ਹੈ ਇੱਥੇ। ਕੈਂਸਰ ਵੀ ਤੁਸੀਂ ਕਹਿੰਦੇ ਠੀਕ ਹੁੰਦਾ ਜੀ?
ਹਾਂਜੀ, ਕੈਂਸਰ ਲਾ ਲਓ, ਪਿੱਛੇ ਜੇ ਮਾਈ ਆਈ ਆ, ਉਹਨੇ ਦੱਸਿਆ ਵੀ ਮੇਰੇ ਕੈਂਸਰ ਦੀਆਂ ਰਿਪੋਰਟਾਂ ਕਰਾਈਆਂ ਸੀਗੀਆਂ, ਉਦੋਂ ਮੁੜ ਕੇ ਪੰਜ ਇਸ਼ਨਾਨ ਕੀਤੇ, ਉਹ ਵੀ ਅਲੋਪ ਹੋ ਗਿਆ ਜੀ। ਇੱਕ ਮਾਤਾ ਆਈ ਆ, ਉਹ ਕਹਿੰਦੇ ਮੇਰੇ ਗੁੰਮੀਆਂ ਸਨ, ਤੇ ਉਹ ਵੀ ਉਦੋਂ ਮੁੜ ਕੇ ਜਦੋਂ ਇੱਥੇ ਇਸ਼ਨਾਨ ਪੰਜ ਕੀਤੇ ਆ ਜੀ, ਉਦੋਂ ਮੁੜ ਕੇ ਉਹ ਵੀ ਖਤਮ ਹੋ ਗਏ ਜੀ।
ਮੇਨ ਜਿਹੜਾ ਵਾ ਇੱਥੇ ਜਿਹੜਾ ਚਮੜੀ ਦਾ ਰੋਗ ਠੀਕ ਹੁੰਦਾ ਹਨਾ?
ਮੇਨ ਰੋਗ ਹੈ ਚਮੜੀ ਦਾ, ਚਮੜੀ ਦਾ ਕਿਸੇ ਤਰ੍ਹਾਂ ਮੌਕੇ ਲਾ ਲਓ ਜਾਂ ਖਾਰਸ ਲਾ ਲਓ, ਕਿਸੇ ਤਰ੍ਹਾਂ ਦਾ ਉਹ ਪੂਰਾ ਹੁੰਦਾ,
ਪੰਜ ਇਸ਼ਨਾਨ ਕਰਨ ਤੋਂ ਬਾਅਦ ਠੀਕ ਹੋ ਜਾਂਦਾ ਹਨਾ। ਸੋ ਬਾਬਾ ਜੀ, ਤੁਸੀਂ ਵੀ ਬੜੇ ਹਨਾ ਸੁਣੇ ਹੋਣਗੇ ਇੱਥੇ ਮਤਲਬ ਜਿਹੜੇ ਲੋਕ ਆਉਂਦੇ ਨੇ ਆਪਣੇ ਕੋਲ ਤੇ ਵੀ ਸਾਡੇ ਇਹ ਰੋਗ ਠੀਕ ਹੋ ਗਿਆ ਜਾਂ ਇਹ ਹੋ ਗਿਆ ਹਨਾ, ਉਹਨਾਂ ਵਿੱਚੋਂ ਕੈਂਸਰ ਜਿਹੜਾ ਵਾ ਬਹੁਤ ਵੱਡਾ ਰੋਗ ਹੈ ਹਨਾ, ਇਹ ਜਿਹੜਾ ਇੱਥੇ ਠੀਕ ਹੁੰਦਾ, ਦਵਾਈਆਂ ਦੇ ਨਾਲ ਵੀ ਅਸਰ ਨਹੀਂ ਹੁੰਦਾ ਹੈਗਾ ਹਨਾ। ਸੋ ਤੁਸੀਂ ਕਿਹੜਾ ਹੋਰ ਜਿਹੜਾ ਰੋਗ ਇੱਥੇ ਦੇਖਿਆ ਵੀ ਇੱਥੇ ਠੀਕ ਹੋਇਆ ਸੰਗਤ ਨੂੰ?
ਸਭ ਤੋਂ ਪਹਿਲਾਂ ਮੈਂ ਆਪਦੀ ਉਦਾਹਰਨ ਦਿੰਦਾ ਕਿ ਮੇਰਾ ਬੱਚਾ ਇੰਨਾ ਢਿੱਲਾ ਹੋ ਗਿਆ ਸੀਗਾ, ਸਰੀਰ ਬਿਲਕੁਲ ਡੈੱਡ ਹੋ ਗਿਆ ਸੀ ਉਹ।
ਡੀਐਮਸੀ ਰਿਹਾ ਪੰਦਰਾਂ ਦਿਨ। ਉਸ ਤੋਂ ਬਾਅਦ ਉਹਦਾ ਸਰੀਰ ਹੌਲੀ ਹੌਲੀ ਬੱਚੇ ਤਰ੍ਹਾਂ ਚੱਲਿਆ। ਡੇਢ ਸਾਲ ਵਿੱਚ ਉਹ ਆਪਦੀ ਲੱਤ ਬਾਂਹ ਆਪ ਨਹੀਂ ਹਿਲਾ ਸਕਦੇ। ਅਸੀਂ ਉਹਨੂੰ ਚੱਕਦੇ ਸੀ, ਪਾਥਾ ਵੀ ਦਉਂਦੇ ਸੀ, ਉਹਨੂੰ ਫੜ ਕੇ ਅਸੀਂ ਲੱਤਾਂ ਤੋਂ ਤੋਰਦੇ ਸਨ। ਇਸ ਵਕਤ ਬਿਲਕੁਲ ਮੇਰਾ ਬੱਚਾ ਠੀਕ ਆ, ਮੇਰੇ ਨੌ ਪੁੱਤ ਕੈਨੇਡਾ ਬੈਠੇ, ਇਹ ਤੋਂ ਉੱਪਰ ਉਦਾਹਰਨ ਹੈ ਹੀ ਨਹੀਂ ਸਕਦੀ ਜੀ।
ਸੋ ਬਾਬਾ ਜੀ ਦੇ ਖੁਦ ਦੇ ਜਿਹੜੇ ਆ ਆਪਣੇ ਐਗਜ਼ਾਮਪਲ ਹੈ।
ਮੈਂ ਇਹ ਵੀ ਬੇਨਤੀ ਕਰੂੰਗਾ, ਮੈਂ ਆਪ ਖੁਦ ਮੁਲਾਜ਼ਮ ਹਾਂ, ਪਰ ਮੈਂ ਸੇਵਾ ਇੱਥੋਂ ਦੀ ਲਈ ਆ, ਸੇਵਾ ਕਰ ਰਿਹਾ, ਪਰ ਜਿਹੜੀ ਮੈਨੂੰ ਇੱਥੋਂ ਮਿਲੀ ਦਾਤ ਮਿਲੀ ਆ, ਜਿਹੜਾ ਮੇਰੇ ਪਰਿਵਾਰ ਨੂੰ ਦਾਤ ਮਿਲੀ ਆ, ਮੈਨੂੰ ਨਰਕ ਚੋਂ ਕੱਢ ਕੇ ਸੁਰਗਾਂ 'ਚ ਲਿਆਂਦਾ, ਇਹਦਾ ਦੇਣ ਮੈਂ ਜਗ੍ਹਾ ਦਾ ਨਹੀਂ ਦੇ ਸਕਦਾ ਜੀ। ਸੋ ਮੈਂ ਇੱਕ ਸੇਵਾ ਹੀ ਲਈ ਮੰਗ ਕੇ ਇਹਨਾਂ ਤੋਂ, ਮੈਨੂੰ ਸੇਵਾ ਮਿਲ ਜਾਵੇ ਜੀ।
ਬਿਲਕੁਲ। ਸੋ ਬਿਲਕੁਲ ਬਾਬਾ ਜੀ ਨਾਲ ਗੱਲਬਾਤ ਕੀਤੀ ਹੈ, ਅਸੀਂ ਗੁਰਦੁਆਰਾ ਪਹੁੰਚੇ ਹੋਏ ਆ ਤੇ ਇੱਧਰ ਕਾਫੀ ਸੰਗਤਾਂ ਦੇ ਨਾਲ ਗੱਲਬਾਤ ਕੀਤੀ ਹੈ। ਜਿਹੜੇ ਰੋਗ ਨੇ ਉਹ ਪੰਜ ਇਸ਼ਨਾਨ ਕਰਨ ਤੋਂ ਬਾਅਦ ਠੀਕ ਹੁੰਦੇ ਨੇ। ਸੋ ਜੇ ਤੁਹਾਨੂੰ ਵੀ ਕੋਈ ਰੋਗ ਹੈ ਤਾਂ ਇੱਕ ਵਾਰ ਆ ਕੇ ਇੱਥੇ ਜ਼ਰੂਰ ਇਸ਼ਨਾਨ ਕਰੋ ਪੰਜ ਵਾਰ ਤੇ ਦਵਾਈਆਂ ਦਵਾਈਆਂ ਤੋਂ ਜਿਹੜਾ ਖਹਿੜਾ ਤੁਹਾਡਾ ਛੁੱਟੇ, ਹਨਾ? ਕਿਉਂ ਬਾਬਾ ਜੀ?
ਹਾਂਜੀ, ਇਹੀ ਕਰਦੇ ਆ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਵ ਅੱਗੇ ਲਾਈਕ ਕਰੋ ਤਾਂ ਕਿ ਜੋ ਕਿਸੇ ਵੀ ਮਰੀਜ਼ ਦਾ ਆਪਣਾ ਕਿਸੇ ਵੀ ਬਿਮਾਰੀ ਤੋਂ ਨਿਜਾਤ ਪਾ ਸਕੇ, ਉਹ ਖਹਿੜਾ ਛਡਾ ਸਕੇ, ਤੇ ਵੱਧ ਤੋਂ ਵੱਧ ਸ਼ੁਕਰਾਨਾ ਕਰਦੇ ਆ ਤੁਹਾਡਾ ਲਾਈਵ ਚੈਨਲਾਂ ਦਾ।
ਬਿਲਕੁਲ, thank you so so much Baba ji. ਸੋ ਬਿਲਕੁਲ ਦੋਸਤੋ, ਵਾਹਿਗੁਰੂ ਜੀ ਜਰੂਰ ਲਿਖੋ ਕਮੈਂਟ ਬਾਕਸ ਦੇ ਵਿੱਚ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤਾਂ ਕਿ ਜਿਹੜੇ ਆਪਣੀ ਸੰਗਤ ਨੇ, ਜਿਹੜੇ ਲੋਕ ਨੇ ਹਨਾ, ਜਿਨ੍ਹਾਂ ਨੂੰ ਚਮੜੀ ਦਾ ਰੋਗ ਹੈ ਜਾਂ ਕੋਈ ਵੀ ਸਮੱਸਿਆ ਹੈ, ਇੱਥੇ ਆ ਕੇ ਉਹਨਾਂ ਦਾ ਹੱਲ ਹੋ ਸਕੇ। ਤੇ ਬਾਕੀ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ, thank you.